ਧਾਰਮਿਕ ਗੱਲ ਨਹੀਂ ਹੈਗੀ ਵੀ ਮੈਂ ਤੁਹਾਡੇ ਧਰਮ ਦੇ ਖਿਲਾਫ ਬੋਲਿਆ ਜਾਂ ਮੈਂ ਕਿਸੇ ਦੇਵੀ ਦੇਵਤੇ ਦੇ ਖਿਲਾਫ ਬੋਲਿਆ, ਇਹ ਤਾਂ ਇੱਕ ਐਕਸੀਡੈਂਟ ਲੜਾਈ ਆ।
ਹੂੰ
ਤੁਸੀਂ ਮਤਲਬ ਮੈਨੂੰ ਉੱਥੋਂ ਤੱਕ ਲੈ ਗਏ ਹੋ ਵੀ ਇਹ ਸਿੱਖ ਆ ਤੇ ਅਸੀਂ ਹਿੰਦੂ ਆ, ਐਂ ਤੁਸੀਂ ਮੇਰੇ ਨਾਲ ਲੜਾਈ ਲੜੀ ਆ, ਹੈਨਾ।
ਹੂੰ ਹੂੰ
ਇਹ ਗੱਲ ਉੱਥੋਂ ਦੇ ਜਿਹੜਾ ਐਮ ਸੀ ਆ ਉਹਦੇ ਸਾਹਮਣੇ ਇਹ ਹੁੰਦੀ ਆ, ਜਦੋਂ ਉਹ ਇਹ ਗੱਲ ਕਹਿੰਦਾ ਕਿ ਲੱਗਦਾ ਤੁਹਾਨੂੰ ਚੁਰਾਸੀ ਭੁੱਲ ਗਈ ਆ।
ਹੂੰ ਅੱਛਾ,
ਹਾਂਜੀ ਹਾਂ, ਇਹ ਬਿਲਕੁਲ ਜੀ ਸਾਰਿਆਂ ਦੇ ਵਿੱਚ ਵਰਤੇ ਜੀ।
ਤੁਹਾਨੂੰ ਇਹ ਸ਼ਬਦ ਵਰਤੇ ਉਹਨੇ? ਅੱਛਾ।
ਇਹ ਸ਼ਬਦ ਉਹਦੇ ਮੂੰਹ ਚੋਂ ਨਿਕਲੇ ਹੀ ਤੇ ਮੇਰੇ ਨਾਲ ਬੇਟਾ ਸੀ, ਉਹਨੇ ਚਪੇੜ ਮਾਰਤੀ।
ਹੂੰ
ਤੇ ਉਹ ਮਤਲਬ ਕਿ ਕੋਸ਼ਿਸ਼ ਕਰ ਰਹੇ ਸੀ ਕਿ ਇਹ ਕਿਸੇ ਤਰੀਕੇ ਨਾਲ ਬੀਬੀ ਨੂੰ ਥੱਪੜ ਮਾਰੇ ਜਾਂ ਕੁਝ ਕਰੇ ਤੇ ਅਸੀਂ ਚੱਕ ਦਈਏ ਫੱਟੇ ਦੇ।
ਹੂੰ ਜੀ।
ਉਹ ਸਾਨੂੰ ਕਹਿੰਦੇ ਨੇ ਵੀ ਜਦੋਂ ਇਹ ਇੰਨੀ ਗੱਲ ਉਹ ਕਰ ਰਹੀ ਹੈ ਬਹੁਤ ਜ਼ਿਆਦਾ ਅਗਰੈਸਿਵ, ਤੇ ਮੈਂ ਆਪਣੀ ਗੱਡੀ 'ਚ ਵੜ ਗਿਆ ਜਾ ਕੇ, ਮੈਂ ਗੱਡੀ ਬੰਦ ਕਰ ਲਈ ਹੈ।
ਹੂੰ
ਉਹ ਗੱਡੀ ਦੇ ਅੱਗੇ ਖੜ ਗਈ ਹੈ, ਗਾਲਾਂ ਕੱਢਦੀ ਹੈ ਬਹੁਤ ਗੰਦੀਆਂ ਵੀ ਮੈਂ ਤੁਹਾਨੂੰ ਬੋਲ ਵੀ ਨਹੀਂ ਸਕਦਾ ਇੱਥੇ। ਕਹਿੰਦੇ ਉੱਥੇ ਜਾ ਕੇ ਵਿਖਾ। ਉਹਨਾਂ ਨੇ ਸਾਰੇ ਆਪਣੇ ਸੰਗਠਨਾਂ ਨੂੰ ਫੋਨ ਕਰਤਾ ਜੀ।
ਅੱਛਾ, ਜਿੰਨੀਆਂ ਹਿੰਦੂ ਜ
ਸਾਨੂੰ ਕਹਿੰਦੇ ਵੀ ਅਸੀਂ ਪੁਲਿਸ ਨੂੰ ਫੋਨ ਕਰ ਰਹੇ ਹਾਂ, ਮੈਂ ਬੇਪਰਵਾਹ ਰਿਹਾ।
ਹੂੰ
ਇੰਨੇ ਨੂੰ ਮਤਲਬ ਕਿ ਸੌ ਕੁ ਬੰਦੇ ਦੀ ਭੀੜ ਇਕੱਠੀ ਹੋ ਗਈ, ਸੌ ਬੰਦੇ ਦੀ ਗਲੀ 'ਚ ਭੀੜ ਇਕੱਠੀ ਹੋ ਗਈ ਤੇ ਸਾਨੂੰ ਇਹਨਾਂ ਨੇ ਘੇਰ ਲਿਆ।
ਹੂੰ
ਜਦੋਂ ਘੇਰ ਲਿਆ ਤੇ ਇਹ ਕਹਿਣ ਵੀ ਗੱਡੀ ਖੋਲੋ, ਗੱਡੀ 'ਚ ਹਥਿਆਰ ਨੇ, ਮੇਰੇ ਕੋਲ ਵੀਡੀਓ ਹੈ ਸਾਰੀ। ਇੱਕ ਉਹ ਬੰਦਾ ਵੀ ਸੀਗੇ ਦੇ ਵਿੱਚ ਜਿਹਨੇ ਜਦੋਂ ਹਵਾਰੇ ਨੂੰ ਥੱਪੜ ਮਾਰਨ ਗਏ ਨੇ, ਉਹ ਨਾਲ ਸੀਗਾ, ਉਹ ਉਹ ਵੀ ਸੀਗਾ। ਇੱਕ ਵਰੁਣ ਨਾ ਨਿਸ਼ਾਦ ਸ਼ਰਮੇ ਦੇ ਨਾਲ ਗਿਆ ਸੀ, ਇੱਕ ਆਸ਼ੂ ਹੈ ਇੱਥੋਂ ਦਾ ਉਹ, ਇੱਕ ਵਰੁਣ ਜਿੰਦਲ, ਇੱਕ ਇਸ ਤਰ੍ਹਾਂ ਕਰਕੇ ਇੱਕ ਕੌਸ਼ਲ, ਇਦਾਂ ਦੇ ਕੁਝ ਬੰਦੇ ਸੀਗੇ ਜਿਹੜੇ ਟੋਟਲ ਹਿੰਦੂਆਂ ਦੇ।
ਨਿਸ਼ਾਂਤ ਸ਼ਰਮਾ ਜੀ,
ਅਖਬਾਰ ਦੇ ਵਿੱਚ ਆਇਆ ਵੀ ਹਿੰਦੂ ਸੰਸਥਾਵਾਂ ਆਈਆਂ ਉੱਥੇ ਤੇ ਉਹਨਾਂ ਨੇ ਮੈਨੂੰ ਬਚਾਇਆ, ਉਸ ਬੰਦੇ ਨੇ ਕਿਹਾ।
ਹੂੰ
ਇਹ ਇਹ ਅਖਬਾਰ ਦੇ ਵਿੱਚ ਨਿਊਜ਼ ਲੱਗੀ ਹੋਈ ਆ ਵੱਡੇ ਪੱਧਰ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖ ਰਹੇ ਹੋ ਅਕਾਲ ਚੈਨਲ, ਮੈਂ ਬੇਅੰਤ ਸਿੰਘ। ਗੱਲਬਾਤ ਕਰਨ ਲਈ ਸਾਡੇ ਸਟੂਡੀਓ Baba Bakhshish Singh ਜੀ ਪਹੁੰਚੇ ਨੇ। ਗੱਲਬਾਤ ਕਰਾਂਗੇ ਇਹਨਾਂ ਤੇ ਇੱਕ ਹਮਲਾ ਹੁੰਦਾ ਪਿਛਲੇ ਦਿਨੀ ਗੁਰੂ ਨਾਨਕ ਨਗਰ ਸੱਤ ਨੰਬਰ ਗਲੀ ਵਿੱਚ, ਉਹ ਕੀ ਘਟਨਾ ਹੋਈ ਔਰ ਉਹ ਹਮਲਾ ਕਿਉਂ ਹੋਇਆ ਤੇ ਕਿਹਨਾਂ ਵੱਲੋਂ ਕੀਤਾ ਗਿਆ, ਇਸ ਮਸਲੇ ਬਾਰੇ ਗੱਲਬਾਤ ਕਰਦੇ ਹਾਂ Baba Bakhshish Singh ਜੀ ਦੇ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਤੁਹਾਡੇ ਤੇ ਇੱਕ ਹਮਲਾ ਹੋਇਆ ਪਿਛਲੇ ਦਿਨੀ ਗੁਰੂ ਨਾਨਕ ਨਗਰ ਸੱਤ ਨੰਬਰ ਗਲੀ ਦੇ ਵਿੱਚ, ਔਰ ਉਹ ਕੀ ਘਟਨਾ ਸੀ ਸਾਰੀ?
ਜਿਉਂਦੇ ਵਾਸਤੇ ਰਹੋ। ਉਹ ਸਾਰੀ ਭਾਜੀ ਘਟਨਾ ਇਦਾਂ ਸੀ ਸਿੰਘ ਸਾਹਿਬ, ਮੈਂ ਕਿਤੋਂ ਆਇਆ ਸੀਗਾ, ਇੱਕ ਬੇਟੀ ਦਾ ਕਿਸੇ ਦਾ ਰੌਲਾ ਸੀ ਪਰਿਵਾਰਕ, ਤੇ ਉਹਦੇ ਲਈ ਸਾਨੂੰ ਜੱਦੋ-ਜਹਿਦ ਬਹੁਤ ਕਰਨੀ ਪਈ।
ਹੂੰ
ਪਾਤੜਾਂ ਰੋਡ ਜਿਹੜਾ ਨੈਸ਼ਨਲ ਹਾਈਵੇ ਉਹ ਰੋਕਣਾ ਪਿਆ, ਫਿਰ ਪਰਚਾ ਹੋਇਆ ਅੱਗੇ ਜਾ ਕੇ, ਕਾਫੀ ਕੁਛ ਸਾਨੂੰ ਜਦੋਂ ਇਹ ਸ਼ਾਮ ਨੂੰ ਘਰ ਆਏ ਸੀ।
ਹੂੰ
ਸਾਡਾ ਇੱਕ ਬੰਦਾ ਜਿਹੜਾ ਆ ਉਹ ਮੇਰੇ ਨਾਲੋਂ ਜਿਹੜਾ ਆਪਣੇ ਘਰ ਨੂੰ ਜਾ ਰਿਹਾ ਸੀਗਾ ਤੇ ਰਸਤੇ 'ਚ ਉਹਦਾ ਇੱਕ ਰਨੌਲਟ ਦੀ ਕਾਰ ਦੇ ਨਾਲ ਥੋੜ੍ਹਾ ਜਿਹਾ ਮੋਟਰਸਾਈਕਲ ਟਕਰਾ ਗਿਆ। ਜਦੋਂ ਟਕਰਾ ਗਿਆ ਤੇ ਉਹ ਉਹ ਥੱਲੇ ਡਿੱਗ ਪਿਆ ਤੇ ਉਹਨੇ ਉਹਨਾਂ ਦੀ ਚਾਬੀ ਕੱਢ ਲਈ। ਉਹ ਕਹਿੰਦੇ ਵੀ ਸਾਡੀ ਕਾਰ ਨੂੰ ਝਰੀਟ ਵੱਜ ਗਈ ਹੈ, ਇਹਨੂੰ ਬਣਵਾ ਕੇ ਦੇ।
ਉਹ ਹਜ਼ਾਰ ਰੁਪਈਆ ਦਿੰਦਾ ਸੀ, ਉਹ ਵੱਧ ਪੈਸੇ ਮੰਗਦੇ ਸੀ। ਇਸ ਕਰਕੇ ਉਹਨੇ ਸਾਨੂੰ ਕਾਲ ਕਰਤੀ ਵੀ ਮੈਂ ਮੈਨੂੰ ਪ੍ਰੋਬਲਮ ਹੋ ਗਈ, ਮੇਰਾ ਐਕਸੀਡੈਂਟ ਹੋ ਗਿਆ, ਤੁਸੀਂ ਇੱਥੇ ਆਓ।
ਝਗੜਾ ਵੱਧ ਗਿਆ।
ਅਸੀਂ ਤਿੰਨ ਜਾਣੇ ਗੱਡੀ 'ਚ ਬਹਿ ਕੇ, ਇੱਕ ਮੇਰਾ ਕਜ਼ਨ ਹੈ, ਉਹਦਾ ਬੇਟਾ ਸੀ, ਮੇਰੇ ਕੋਲ ਰਹਿੰਦਾ ਆ, ਤੇ ਇੱਕ ਮੁੰਡਾ ਮੇਰੇ ਨਾਲ ਹੋਰ ਸੀ, ਅਸੀਂ ਚਲੇ ਗਏ ਉਸ ਸਥਾਨ ਦੇ ਉੱਤੇ। ਸਾਡੇ ਕੋਲ ਗੱਡੀ ਸੀਗੀ ਟੋਇਟਾ ਫੋਰਚੂਨਰ, ਜਿਹੜੀ ਕਿ ਯੂਪੀ ਨੰਬਰ ਦੀ ਸੀਗੀ।
ਹੂੰ
ਜਦੋਂ ਇਹ ਗਏ, ਮੈਂ ਜਾ ਕੇ ਉਹਦੇ ਨਾਲ ਗੱਲਬਾਤ ਕੀਤੀ ਤਾਂ ਮੈਂ ਨਾ ਉਹਨੂੰ ਕੱਪੜੇ ਨਾਲ ਸਾਫ਼ ਕੀਤਾ ਤੇ ਉਹ ਸਾਫ਼ ਹੋ ਗਈ।
ਹੂੰ
ਉਹ ਜਿਹੜੀ ਬ੍ਰੇਕ ਹੁੰਦੀ ਆ ਮੋਟਰਸਾਈਕਲ ਦੀ, ਉਹ ਕਿਤੇ ਨਾਲ ਇਸ ਤਰ੍ਹਾਂ ਝਰੀਟ ਵੱਜ ਗਈ।
ਰੰਗ ਲੱਗ ਰੰਗ ਹੀ ਲੱਗਾ ਸੀਗਾ।
ਮੈਂ ਕਿਹਾ ਯਾਰ ਐਵੇਂ ਕਿਉਂ ਰੌਲਾ ਪਾਈ ਜਾਂਦੇ? ਫਿਰ ਕਹਿੰਦੇ ਵੀ ਸਾਡੀ ਖਿੜਕੀ ਪਾ ਕੇ ਦਿਓ। ਮੈਂ ਕਿਹਾ ਵੀ ਖਿੜਕੀ ਤਾਂ ਨਹੀਂ ਪੈਣੀ, ਤੁਸੀਂ ਇੰਸ਼ੋਰੈਂਸ ਲੈ ਲਓ। ਉਹ ਕਹਿੰਦੇ ਇੰਸ਼ੋਰੈਂਸ ਤਾਂ ਹੈ ਨਹੀਂ। ਮੈਂ ਕਿਹਾ ਅਸੀਂ ਫਿਰ ਕੀ ਕਰੀਏ?
ਹੂੰ
ਕਹਿੰਦੇ ਜੀ ਥਾਣੇ ਜਾਵਾਂਗੇ। ਮੈਂ ਕਿਹਾ ਜੀ ਬਿਲਕੁਲ ਜਾਓ।
ਹੂੰ
ਐਂ ਗੱਲ ਕਰਦਿਆਂ ਕਰਦਿਆਂ ਉਹ ਬੰਦਾ ਬਹੁਤ ਜ਼ਿਆਦਾ ਅਗਰੈਸਿਵ ਹੋ ਗਿਆ।
ਹੂੰ
ਇਹ ਗੱਲ ਉੱਥੋਂ ਦੇ ਜਿਹੜਾ ਐਮ ਸੀ ਆ ਉਹਦੇ ਸਾਹਮਣੇ ਇਹ ਹੁੰਦੀ ਆ, ਜਦੋਂ ਉਹ ਇਹ ਗੱਲ ਕਹਿੰਦਾ ਕਿ ਲੱਗਦਾ ਤੁਹਾਨੂੰ ਚੁਰਾਸੀ ਭੁੱਲ ਗਈ ਆ।
ਹੂੰ ਅੱਛਾ,
ਹਾਂਜੀ ਹਾਂ, ਇਹ ਬਿਲਕੁਲ ਜੀ ਸਾਰਿਆਂ ਦੇ ਵਿੱਚ ਵਰਤੇ ਜੀ।
ਤੁਹਾਨੂੰ ਇਹ ਸ਼ਬਦ ਵਰਤੇ ਉਹਨੇ? ਅੱਛਾ।
ਇਹ ਸ਼ਬਦ ਉਹਦੇ ਮੂੰਹ ਚੋਂ ਨਿਕਲੇ ਹੀ ਤੇ ਮੇਰੇ ਨਾਲ ਬੇਟਾ ਸੀ, ਉਹਨੇ ਚਪੇੜ ਮਾਰਤੀ ਉਹਨੂੰ।
ਹੂੰ
ਚਪੇੜ ਮਾਰਤੀ ਤੇ ਇਹ ਸਾਨੂੰ ਗਾਲਾਂ ਕੱਢਣ ਲੱਗ ਗਏ ਬਹੁਤ ਜ਼ਿਆਦੀਆਂ। ਇੰਨੇ ਨੂੰ ਉਹਦੇ ਵਿੱਚੋਂ ਗੱਡੀ ਦਿਓ ਇੱਕ ਬੀਬੀ ਨਿਕਲੀ, ਜਿਹੜੀ ਕਿ ਬਹੁਤ ਅਗਰੈਸਿਵ ਮੂਡ ਦੇ ਵਿੱਚ ਆ ਕੇ ਉਹਨੇ ਮੈਨੂੰ ਬਹੁਤ ਜ਼ਿਆਦੀਆਂ ਗਾਲਾਂ ਕੱਢੀਆਂ ਤੇ ਉਹਨੇ ਆਪਣੇ ਮੂੰਹ ਤੇ ਚਪੇੜਾਂ ਮਾਰੀਆਂ ਬਹੁਤ, ਜਿਹੜੀਆਂ ਕਿ ਔਨ ਇਹ ਰਿਕਾਰਡ ਨੇ ਕੈਮਰੇ ਦੇ ਵਿੱਚ ਜਿਹੜੀਆਂ ਪੁਲਿਸ ਕੋਲ ਹੈਗੀਆਂ ਨੇ।
ਹੂੰ ਹੂੰ
ਤੇ ਉਹ ਮਤਲਬ ਕਿ ਕੋਸ਼ਿਸ਼ ਕਰ ਰਹੇ ਸੀ ਕਿ ਇਹ ਕਿਸੇ ਤਰੀਕੇ ਨਾਲ ਬੀਬੀ ਨੂੰ ਥੱਪੜ ਮਾਰੇ ਜਾਂ ਕੁਝ ਕਰੇ ਤੇ ਅਸੀਂ ਚੱਕ ਦਈਏ ਫੱਟੇ ਦੇ।
ਹੂੰ ਜੀ।
ਉਹ ਸਾਨੂੰ ਕਹਿੰਦੇ ਨੇ ਵੀ ਜਦੋਂ ਇਹ ਇੰਨੀ ਗੱਲ ਉਹ ਕਰ ਰਹੀ ਹੈ ਬਹੁਤ ਜ਼ਿਆਦਾ ਅਗਰੈਸਿਵ, ਤੇ ਮੈਂ ਆਪਣੀ ਗੱਡੀ 'ਚ ਵੜ ਗਿਆ ਜਾ ਕੇ, ਮੈਂ ਗੱਡੀ ਬੰਦ ਕਰ ਲਈ ਆ।
ਹੂੰ
ਉਹ ਗੱਡੀ ਦੇ ਅੱਗੇ ਖੜ ਗਈ ਆ, ਗਾਲਾਂ ਕੱਢਦੀ ਆ ਬਹੁਤ ਗੰਦੀਆਂ ਵੀ ਮੈਂ ਤੁਹਾਨੂੰ ਬੋਲ ਵੀ ਨਹੀਂ ਸਕਦਾ ਇੱਥੇ। ਕਹਿੰਦੇ ਉੱਥੇ ਜਾ ਕੇ ਵਿਖਾ।
ਹੂੰ
ਚਲੋ ਉਹ ਬੰਦਾ ਸਾਡੇ ਤੋਂ ਕੁੱਟਿਆ ਗਿਆ, ਜਿਹੜਾ ਉਹ ਬੰਦਾ ਸੀਗਾ ਕਾਰ ਵਾਲਾ, ਕਿਉਂਕਿ ਉਹ ਬਹੁਤ ਜ਼ਿਆਦੀਆਂ ਬਕਵਾਸ ਕਰਦਾ ਸੀ।
ਹੂੰ ਆ ਗਲਤ ਗੱਲ ਕਹੀ ਜੀ।
ਜਦੋਂ ਇਹ ਚੁਰਾਸੀ ਵਾਲੀ ਗੱਲ ਕਹੀ, ਮੈਂ ਆਪਣੀ ਗੱਡੀ ਦੇ ਉੱਤੇ ਲਿਖਾਇਆ ਜੀ, ਹੁਣ ਨਹੀਂ ਭੁੱਲਣੀ ਜੂਨ ਚੁਰਾਸੀ, ਉੱਦਣ ਹੀ ਲਿਖਾਇਆ ਜੀ ਤੇ ਰੋਜ਼ ਉੱਥੋਂ ਹੀ ਲੰਘਣਾ ਜੀ।
ਹੂੰ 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 ਹੂੰ
ਹੁਣ ਮਸਲਾ ਇਹ ਆ ਕਿ ਉਹ ਜਿਹੜਾ ਬੰਦਾ ਸੀ ਐਮ ਸੀ, ਮੈਂ ਉਹਨੂੰ ਮਤਲਬ ਕਹਿਣਾ ਕਿ ਉਹ ਬਹੁਤ ਵਧੀਆ ਬੰਦਾ ਸੀ, ਉਹਨੇ ਸੱਚ ਬੋਲਣ, ਪੁਲਿਸ ਸਾਹਮਣੇ ਵੀ ਕਿਹਾ ਵੀ ਹਾਂ ਇਹ ਗੱਲ ਹੋਈ ਹੈ, ਇਹਨੇ ਕਿਹਾ ਵੀ ਤੁਹਾਨੂੰ ਚੁਰਾਸੀ ਭੁੱਲ ਗਈ ਆ, ਉਸ ਤੋਂ ਬਾਅਦ ਗੱਲ ਵਧੀਆ।
ਹੂੰ ਹੂੰ
ਜਦੋਂ ਬੀਬੀ ਨਹੀਂ ਟਲਦੀ, ਇਹ ਇਹ ਕਹਿੰਦੇ ਨੇ ਅਸੀਂ ਪੁਲਿਸ ਨੂੰ ਇਹਨਾਂ ਨੇ ਨਾ ਆਪਣੇ ਸਾਰੀਆਂ, ਹਾਂਜੀ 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 ਭਾਟੀ ਇਦਾਂ ਕੁਛ ਸੀ, ਉਹਨਾਂ ਨੇ ਸਾਰੇ ਆਪਣੇ ਸੰਗਠਨਾਂ ਨੂੰ ਫੋਨ ਕਰਤਾ ਜੀ।
ਬੀਬੀ ਹਿੰਦੂ ਹਿੰਦੂ ਪਰਿਵਾਰ ਨਾਲ ਸੰਬੰਧਿਤ ਆ? ਅੱਛਾ ਅੱਛਾ, ਜਿੰਨੀਆਂ ਹਿੰਦੂ ਜੀ।
ਸਾਨੂੰ ਕਹਿੰਦੇ ਵੀ ਅਸੀਂ ਪੁਲਿਸ ਨੂੰ ਫੋਨ ਕਰ ਰਹੇ ਹਾਂ, ਮੈਂ ਬੇਪਰਵਾਹ ਰਿਹਾ।
ਹੂੰ
ਇੰਨੇ ਨੂੰ ਮਤਲਬ ਕਿ ਸੌ ਕੁ ਬੰਦੇ ਦੀ ਭੀੜ ਇਕੱਠੀ ਹੋ ਗਈ, ਸੌ ਬੰਦੇ ਦੀ ਗਲੀ 'ਚ ਭੀੜ ਇਕੱਠੀ ਹੋ ਗਈ ਤੇ ਸਾਨੂੰ ਇਹਨਾਂ ਨੇ ਘੇਰ ਲਿਆ।
ਹੂੰ
ਜਦੋਂ ਘੇਰ ਲਿਆ ਤੇ ਇਹ ਕਹਿਣ ਵੀ ਗੱਡੀ ਖੋਲੋ, ਗੱਡੀ 'ਚ ਹਥਿਆਰ ਨੇ, ਮੇਰੇ ਕੋਲ ਵੀਡੀਓ ਹੈ ਸਾਰੀ, ਵੀ ਇਹ ਗੱਡੀ 'ਚ ਹਥਿਆਰ ਨੇ, ਬਦਮਾਸ਼ ਨੇ, ਇਹ ਹੈ ਉਹ ਹੈ, ਬੜਾ ਜ਼ਿਆਦਾ ਮਤਲਬ ਕਿ ਉਹਨਾਂ ਨੇ ਰੌਲਾ ਪਾਇਆ।
ਹੂੰ
ਸਾਡੀ ਗੱਡੀ ਨੂੰ ਬਹੁਤ ਕੁੱਟਿਆ, ਇੱਕ ਇੱਕ ਪਾਸਿਓਂ ਤੋੜੀ ਵੀ ਹੈ ਗੱਡੀ, ਅਜੇ ਵੀ ਤੁਹਾਨੂੰ ਵਿਖਾ ਦਿੰਦਾ ਮੈਂ।
ਇੰਨੇ ਚਿਰ ਨੂੰ ਮੈਂ ਕੀ ਕੀਤਾ ਕਿ ਸਾਡੇ ਤੋਂ ਹੁਣ ਬੰਦਾ ਕੁੱਟਿਆ ਗਿਆ, ਕੁੱਟਿਆ ਇਸ ਗੱਲ ਕਰਕੇ ਗਿਆ ਜਦੋਂ ਉਹਨੇ ਗੱਲ ਹੀ ਇਦਾਂ ਦੀ ਕੀਤੀ ਤੇ ਉਹ ਸੁਭਾਵਿਕ ਸੀਗਾ।
ਸੁਭਾਵਿਕ ਸੀ ਗੁੱਸਾ ਆਉਣਾ ਜੀ।
ਇਹਨਾਂ ਦੇ ਪਟਿਆਲੇ ਦੇ ਜਿੰਨੇ ਹਿੰਦੂ ਲੀਡਰ ਨੇ, ਜਿਹੜੇ ਆ ਚਾਰ ਚਾਰ ਬੰਦੇ ਲੈ ਕੇ ਫੁਕਰੀਆਂ ਮਾਰਦੇ ਫਿਰ ਤੀਜੇ ਦਿਨ ਕਦੀ ਉੱਥੇ ਕਦੀ ਉੱਥੇ, ਹਰ ਹਰ ਮਹਾਦੇਵ ਜਿੰਦਾਬਾਦ ਤੇ ਇਹ ਉਹ, ਮਤਲਬ ਐਵੇਂ ਹੀ ਕਰਦੇ ਫਿਰਦੇ ਆ।
ਹੂੰ ਜਿਹਨਾਂ ਸਿਕਿਉਰਟੀਆਂ ਲਈਆਂ।
ਤੇ ਇਹ ਦਸ ਕੁ ਬੰਦੇ ਲੈ ਕੇ ਕਦੀ ਕਿਤੇ ਨਾਰੇ ਮਾਰ ਕਦੀ ਕਿਤੇ। ਇਹਨਾਂ ਨੇ ਮਤਲਬ ਮੈਨੂੰ ਐਜ ਏ ਸਿੱਖ ਮੇਰੇ ਨਾਲ ਬਹੁਤ ਜ਼ਿਆਦਾ ਵਧੀਕੀ ਕੀਤੀ ਇਹਨਾਂ ਨੇ।
ਹੂੰ
ਇਹ ਬੰਦਾ ਉਸ ਸਮੇਂ ਹੋ ਗਏ ਦੋ ਸੌ ਤੋਂ ਵੱਧ ਬੰਦਾ ਉੱਥੇ ਇਕੱਠਾ ਹੋ ਗਿਆ, ਗੱਡੀ ਇਹਨਾਂ ਘੇਰ ਲਈ।
ਹੂੰ
ਚਲੋ ਜੀ, ਅਸੀਂ ਪੁਲਿਸ ਨੂੰ ਫੋਨ ਕਰਤਾ। ਜਦੋਂ ਪੁਲਿਸ ਨੂੰ ਫੋਨ ਕਰਤਾ ਤੇ ਹੁਣ ਅਸੀਂ ਇੱਕ ਨੰਬਰ 'ਚ ਅਸੀਂ ਵਿਚਰ ਰਹੇ ਹਾਂ, ਹੁਣ ਪੁਲਿਸ ਨੂੰ ਫੋਨ ਕਰਾਂਗੇ।
ਹੂੰ
ਚਲੋ ਜੀ, ਪੁਲਿਸ ਆ ਗਈ। ਇਹਨਾਂ ਨੇ ਇੱਕ ਮੁਲਾਜ਼ਮ ਵੀ ਕੁੱਟਤਾ ਜੀ।
ਅੱਛਾ।
ਹਾਂਜੀ ਹਾਂ, ਮੁਲਾਜ਼ਮ ਵਰਦੀ ਨਹੀਂ ਸੀ ਪਾਈ ਤੇ ਉਹਦੇ ਕੋਲ ਗੰਨ ਸੀ, ਇਹਨਾਂ ਨੇ ਉਹਨੂੰ ਕੁੱਟ ਦਿੱਤਾ।
ਹੂੰ ਹੂੰ
ਚਲੋ ਜੀ, ਗੱਲ ਤੱਕ ਵੱਧ ਗਈ। ਜਦੋਂ ਵੱਧ ਗਈ ਤੇ ਉਹਨੇ ਮੁੰਡੇ ਨੇ ਪਿਸਟਲ ਕੱਢ ਕੇ ਕਿਹਾ ਵੀ ਜੇ ਕਿਸੇ ਨੇ ਵੀ ਹਮ ਤੁਮ ਕੀਤੀ ਤੇ ਦੇਖ ਲਿਓ ਫਿਰ, ਹੈ ਨਾ। ਉਹ ਜਿਹੜਾ ਇੰਸਪੈਕਟਰ ਜਾਂ ਜੋ ਵੀ ਉਹ ਸੀਗਾ, ਉਹ ਦਲੇਰ ਸੀ ਮੁੰਡਾ ਬਹੁਤ। ਚਲੋ ਇਹਨਾਂ ਨੂੰ ਪੁਲਿਸ ਹੋਰ ਆ ਗਈ। ਇਹ ਕਹਿੰਦੇ ਨੇ ਸਾਡੀ ਗੱਡੀ 'ਚ ਬਹਿ ਜਾਓ, ਅਸੀਂ ਤੁਹਾਨੂੰ ਥਾਣੇ ਲੈ ਜਾਂਦੇ ਹਾਂ ਕੱਢ ਕੇ ਇੱਥੋਂ। ਮਤਲਬ ਮੇਰੇ ਨਾਲ ਬਿਲਕੁਲ ਚੁਰਾਸੀ ਵਾਲਾ ਮਾਹੌਲ, ਬਿਲਕੁਲ ਜਮਾਂ ਹੀ, ਵੀ ਗੱਡੀ ਇਹਨਾਂ ਨੇ ਸਾਹਮਣੇ ਵਾਲਿਆਂ ਤੋਂ ਡੱਬੀ ਵੀ ਮੰਗੀ ਗੱਡੀ ਸਾੜਨ ਲਈ।
ਹੂੰ ਹੂੰ
ਠੀਕ ਹੈ ਜੀ, ਇਹ ਵੀ ਮਤਲਬ ਗਵਾਹੀ ਹੈਗੀ ਆ ਮੇਰੇ ਕੋਲ, ਸਮੇਂ ਤੇ ਕਿਤੇ ਦਵਾ ਦੂੰਗਾ ਮੈਂ, ਪਰ ਮੈਂ ਮੈਨੂੰ ਕਾਨੂੰਨ ਦੀ ਸਹਾਇਤਾ ਦੀ ਜ਼ਰੂਰਤ ਨਹੀਂ ਹੈਗੀ, ਮੈਂ ਆਪੇ ਹੀ ਸਭ ਕੁਝ ਕਰ ਲੂੰ, ਮਹਾਰਾਜ ਨੇ ਬਲ ਬਖਸ਼ਿਆ ਤਾਂ।
ਜੀ ਜੀ ਜੀ।
ਤੇ ਮਸਲਾ ਸਾਰਾ ਕੀ ਸੀ ਕਿ ਜਿੰਨੇ ਇਹਨਾਂ ਦੇ ਬੰਦੇ, ਇਹ ਇੱਕ ਉਹ ਬੰਦਾ ਵੀ ਸੀਗੇ ਇਹਦੇ ਵਿੱਚ ਜਿਹਨੇ ਜਦੋਂ ਹਵਾਰੇ ਨੂੰ ਥੱਪੜ ਮਾਰਨ ਗਏ ਨੇ, ਉਹ ਨਾਲ ਸੀਗਾ, ਉਹ ਉਹ ਵੀ ਸੀਗਾ ਇੱਕ ਵਰੁਣ ਨਾ ਨਿਸ਼ਾਦ ਸ਼ਰਮੇ ਦੇ ਨਾਲ ਗਿਆ ਸੀ, ਇੱਕ ਆਸ਼ੂ ਹੈ ਦਾ ਉਹ, ਇੱਕ ਵਰੁਣ ਜਿੰਦਲ, ਇੱਕ ਇਸ ਤਰ੍ਹਾਂ ਕਰਕੇ ਇੱਕ ਕੌਸ਼ਲ, ਇਦਾਂ ਦੇ ਕੁਝ ਬੰਦੇ ਸੀਗੇ ਜਿਹੜੇ ਟੋਟਲ ਹਿੰਦੂਆਂ ਦੇ।
ਨਿਸ਼ਾਂਤ ਸ਼ਰਮਾ। ਜੀ ਜੀ।
ਅਖਬਾਰ ਦੇ ਵਿੱਚ ਆਇਆ ਵੀ ਹਿੰਦੂ ਸੰਸਥਾਵਾਂ ਆਈਆਂ ਉੱਥੇ ਤੇ ਉਹਨਾਂ ਨੇ ਮੈਨੂੰ ਬਚਾਇਆ, ਉਸ ਬੰਦੇ ਨੇ ਕਿਹਾ।
ਹੂੰ
ਇਹ ਇਹ ਅਖਬਾਰ ਦੇ ਵਿੱਚ ਨਿਊਜ਼ ਲੱਗੀ ਹੋਈ ਆ ਵੱਡੇ ਪੱਧਰ ਦੀ।
ਹੂੰ
ਇਹਨਾਂ ਨੇ ਫਿਰ ਰੌਲਾ ਪਾਇਆ ਵੀ ਅਸੀਂ ਕੁੱਟਿਆ ਉਹਨੂੰ ਬਹੁਤ ਥਾਵਾਂ ਦੇ ਉੱਤੇ।
ਹੂੰ ਹੂੰ
ਮਹਾਰਾਜ ਨੇ ਦੇਖੋ ਕਲਾ ਵਰਤੀ, ਇਹ ਤਿੰਨ ਸੌ ਬੰਦਾ ਤੇ ਅਸੀਂ ਤਿੰਨ ਤਿੰਨ ਤੇ ਕੁੱਟ ਫੇਰ ਖਾ ਗਏ।
ਹੂੰ ਆਹੀ ਤਿੰਨ। ਅੱਛਾ। ਹੂੰ ਹੂੰ
ਕੁੱਟ ਫੇਰ ਖਾਧੀ ਇਹਨਾਂ ਨੇ, ਖਾ ਕੇ ਫੇਰ ਇਹ ਚਾਹੁੰਦੇ ਸੀ ਵੀ ਮੇਰੀ ਬੇਇੱਜ਼ਤੀ ਕਰਨੀ।
ਹੂੰ
ਇਹਨਾਂ ਨੂੰ ਮੈਂ ਲੱਭਿਆ ਨਹੀਂ, ਬੜਾ ਇਹਨਾਂ ਗੱਡੀ ਨੂੰ ਥੱਪੜ ਮਾਰ, ਮੁੱਕੇ ਮਾਰ, ਗੱਡੀ ਦੇ ਬੋਨਟ ਤੇ ਚੜ੍ਹ ਗਏ ਤੇ ਮਤਲਬ ਕੋਈ ਉਹ ਵੀਡੀਓ ਹੈ ਸਾਰੀ, ਮੈਂ ਜਿਹੜੀ ਗੱਲ ਕਰ ਰਿਹਾ ਇਹਦੀ ਵੀਡੀਓ ਹੈ ਸਾਰੀ।
ਹੂੰ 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 ਜੀ।
ਚਲੋ ਜੀ, ਮੈਂ ਕਿਹਾ ਮੈਂ ਤਾਂ ਆਪਣੀ ਗੱਡੀ ਜਾਵਾਂਗਾ, ਇਹਨਾਂ ਨੂੰ ਪਾਸੇ ਕਰੋ। ਪੁਲਿਸ ਨੇ ਉਹਨਾਂ ਨੂੰ ਪਾਸੇ ਕੀਤਾ, ਮੈਂ ਆਪਣੀ ਗੱਡੀ ਆਈ ਥਾਣੇ ਚਲੇ ਗਏ।
ਹੂੰ
ਇਹਨਾਂ ਨੇ ਜਾ ਕੇ ਥਾਣਾ ਘੇਰ ਲਿਆ, ਹਰ ਹਰ ਮਹਾਦੇਵ।
ਹੂੰ
ਉਹ ਮੈਂ ਕਿਹਾ ਇਹ ਕੋਈ ਧਾਰਮਿਕ ਗੱਲ ਨਹੀਂ ਹੈਗੀ ਵੀ ਮੈਂ ਤੁਹਾਡੇ ਧਰਮ ਦੇ ਖਿਲਾਫ ਬੋਲਿਆ ਜਾਂ ਮੈਂ ਕਿਸੇ ਦੇਵੀ ਦੇਵਤੇ ਦੇ ਖਿਲਾਫ ਬੋਲਿਆ, ਇਹ ਤਾਂ ਇੱਕ ਐਕਸੀਡੈਂਟ ਲੜਾਈ ਆ।
ਹੂੰ
ਤੁਸੀਂ ਮਤਲਬ ਮੈਨੂੰ ਉੱਥੋਂ ਤੱਕ ਲੈ ਗਏ ਹੋ ਵੀ ਇਹ ਸਿੱਖ ਆ ਤੇ ਅਸੀਂ ਹਿੰਦੂ ਆ, ਐਂ ਤੁਸੀਂ ਮੇਰੇ ਨਾਲ ਲੜਾਈ ਲੜੀ ਆ, ਹੈਨਾ।
ਹੂੰ ਹੂੰ
ਤੇ ਇਹ ਫਿਰ ਐਸਐਸਪੀ ਕੋਲ ਗਏ ਵੀ ਇਹ ਅੱਛਾ, ਇਹਨਾਂ ਨੇ ਲਿਖਾਇਆ ਕਿ ਜਿਹੜਾ ਥਾਣੇ ਅਜੇ ਹੋ ਸਕਦਾ ਪਿਆ ਹੋਵੇ ਕਿ ਸਾਡੀ ਜਨਾਨੀ ਨੂੰ ਬਾਬੇ ਬਖਸ਼ੀਸ਼ ਨੇ ਚਪੇੜਾਂ ਮਾਰੀਆਂ, ਤੇ ਗਲਤ ਤਰੀਕੇ ਨਾਲ ਪੁਸ਼ ਕੀਤਾ।
ਹੂੰ ਹੂੰ
ਇਹ ਉਸ ਧਾਰਾ ਦੇ ਥੱਲੇ ਇਹ ਐਸਐਸਪੀ ਤੇ ਪ੍ਰੈਸ਼ਰ ਬਣਾਉਂਦੇ ਸੀ ਵੀ ਇਹਨੂੰ ਅੰਦਰ ਦਿਓ।
ਹੂੰ ਹੂੰ
ਫਿਰ ਜਿਹੜਾ ਲੋਕਲ ਸਿੱਖ ਐਮਐਲਏ ਆ, ਜਿਹਦੇ ਪਿਓ ਦਾਦਿਆਂ ਨਾਲ ਮੇਰੀ ਬਹੁਤ ਜ਼ਿਆਦੀ ਨੇੜਤਾ ਸੀਗੀ, ਕੋਹਲੀ ਪਰਿਵਾਰ ਆ ਜਿਹੜਾ, ਵੱਡੇ ਕੋਹਲੀ ਸਾਹਿਬ ਸੰਤ ਬਾਬਾ ਨਿਰੰਜਨ ਸਿੰਘ ਦੇ ਬਹੁਤ ਚੇਲੇ ਸੀਗੇ, ਮਤਲਬ ਸ਼ਾਗਿਰਦ ਸੀ ਇੱਕ ਕਿਸਮ ਦੇ।
ਅੱਛਾ। ਹੂੰ ਜੀ ਜੀ। ਹੂੰ
ਮੇਰਾ ਉਹਨਾਂ ਨਾਲ ਬਹੁਤ ਪਿਆਰ ਸੀ, ਮੈਨੂੰ ਖਿਡਾਇਆ ਹੋਇਆ ਵੱਡੇ ਕੋਹਲੀ ਸਾਹਿਬ ਨੇ, ਇਹ ਇਹਨਾਂ ਨੂੰ ਪਤਾ ਨਹੀਂ ਹੈਗਾ।
ਹੂੰ ਹੂੰ
ਇਸ ਬੰਦੇ ਨੇ ਮੇਰੇ ਸਾਹਮਣੇ ਫੋਨ ਆਇਆ ਕਿ ਇਹਨੂੰ ਖਿੱਚ ਕੇ ਰੱਖੋ। ਕੋਹਲੀ ਨੇ ਫੋਨ ਕੀਤਾ ਪੁਲਿਸ ਨੂੰ ਕਿ ਇਹਨੂੰ ਖਿੱਚ ਕੇ ਰੱਖੋ।
ਅੱਛਾ।
ਆਸ਼ੂ ਹੋਣੀ ਕੋਹਲੀ ਕੋਲ ਗਏ ਤੇ ਕੋਹਲੀ ਨੇ ਉਹਦੇ ਵਿੱਚ ਮੇਰੇ ਖਿਲਾਫ ਭੁਗਤਿਆ।
ਹੂੰ
ਤੇ ਮੈਂ ਕਹਿੰਦਾ ਇਹ ਉਹ ਸਿੱਖ ਨੇ ਜਿਹੜੇ ਦਿੱਲੀ ਦਰਬਾਰ ਦੇ ਦੱਲੇ ਨੇ, ਠੀਕ ਹੈ ਜੀ।
ਹੂੰ
ਇਸ ਬੰਦੇ ਨੇ ਇਹ ਮੇਰੇ ਖਿਲਾਫ ਭੁਗਤਿਆ, ਪਰ ਹੁਣ ਸਾਹਮਣੇ ਕੈਮਰੇ 'ਚ ਵੀਡੀਓ ਆ, ਹੁਣ ਵੀਡੀਓ 'ਚ ਕੁਝ ਹੈ ਨਹੀਂ, ਜੇ ਹੋਵੇਗਾ ਤਾਂ ਮੇਰੇ ਤੇ ਕੁਝ ਹੋਊਗਾ।
ਜੀ।
ਫਿਰ ਹੋਇਆ ਕਿ ਉਹੀ ਤੇਈ ਚੌਵੀ ਦਾ ਪਰਚਾ ਹੋਣਾ ਸੀ ਜਿਹੜਾ ਹੋ ਗਿਆ, ਠੀਕ ਹੈ ਜੀ। ਤੇ ਫੁਕਰੀਆਂ ਮਾਰਦੇ ਫਿਰਦੇ ਆ।
ਪਰਚਾ ਫਿਰ ਤੁਹਾਡੇ ਤੇ ਹੋ ਗਿਆ।
ਹੁਣੇ ਜਦੋਂ ਕੁੱਟਿਆ ਜੀ, ਉਹ ਬੰਦਾ ਦਾਖਲ ਹੋ ਗਿਆ ਜਾ ਕੇ ਰਜਿੰਦਰਾ, ਐਮ ਐਲ ਆਰ ਕੱਟੀ ਗਈ, ਪਰਚਾ ਹੋ ਗਿਆ। ਤੇ ਫੁਕਰੀਆਂ ਮਾਰਦੇ ਫਿਰਦੇ ਨੇ ਉਹ। ਤੁਸੀਂ, ਮੈਂ ਤੁਹਾਨੂੰ ਕਹਿਣ ਕਹਿ ਤੁਸੀਂ ਚਵਲੋ ਮੈਨੂੰ ਐ ਐ ਵੀ ਨਹੀਂ ਕਰ ਸਕਦੇ।
ਹੂੰ ਹਾਂ
ਮੈਂ ਇਹ ਇਹ ਗੱਲ ਕਹਿਣਾ, ਐ ਵੀ ਨਹੀਂ ਕਰ ਸਕਦੇ। ਤੁਸੀਂ ਝੂਠਾ ਹੋ। ਤੁਹਾਡੇ ਧਾਰਮਿਕ ਸਥਾਨ ਨੂੰ ਮੈਂ ਬਖਸ਼ੀਸ਼ ਸਿੰਘ ਅੱਜ ਚੈਨਲ ਦੇ ਉੱਤੇ ਕਹਿ ਰਿਹਾ ਕਿ ਇੱਕ ਵੱਡੇ ਪੁਲਿਸ ਅਧਿਕਾਰੀ ਦੇ ਨਾਲ ਖੜ ਕੇ ਕਾਲੀ ਮਾਤਾ ਦੇ ਮੰਦਿਰ ਦਾ ਜਿਹੜਾ ਮੇਨ ਦਰਬਾਰ ਆ, ਉਹਨੂੰ ਬਚਾਉਣ ਦੇ ਵਿੱਚ ਆਪਣੇ ਲੋਕਾਂ ਤੋਂ ਵੀ ਗਾਲਾਂ ਖਾਧੀਆਂ ਕਿ ਸਾਡਾ ਇਹ ਧਰਮ ਨਹੀਂ ਕਿ ਅਸੀਂ ਕਿਸੇ ਦੇ ਧਾਰਮਿਕ ਸਥਾਨ ਤੇ ਅਟੈਕ ਕਰੀਏ।
ਹੂੰ ਬਿਲਕੁਲ, ਬਹੁਤ ਵੱਡੀ ਗੱਲ ਕੀਤੀ।
ਉਹ ਬਚਾਇਆ, ਜਿਹੜੇ ਅੱਜ ਉੱਥੋਂ ਦੇ ਬੰਦੇ ਆ ਕੇ ਮੇਰੇ ਗਲ ਪਏ, ਠੀਕ ਹੈ ਜੀ। ਤੇ ਇਹਨਾਂ ਨੇ ਇਹਨਾਂ ਨੇ ਫਿਰ ਕਿਹਾ ਕਿ ਸਾਨੂੰ ਫੇਰ ਇੱਕ ਪਾਸੇ ਤੁਸੀਂ ਬਹਾਦਰ ਬਣ ਕੇ, ਦੂਜੇ ਪਾਸੇ ਫਿਰ ਪੁਲਿਸ ਕੋਲ ਜਾ ਕੇ ਕਿਹਾ ਵੀ ਸਾਨੂੰ ਗਾਰਦ ਚਾਹੀਦੀ ਹੈ, ਬਾਬੇ ਬਖਸ਼ੀਸ਼ ਤੋਂ ਸਾਨੂੰ ਖਤਰਾ ਆ।
ਹੂੰ
ਫਿਰ ਦੋ ਬੰਦੇ ਗਾਰਦ ਲਈ ਇਹਨਾਂ ਚੋਂ ਇੱਕ ਨੇ।
ਅੱਛਾ, ਉਹ ਤੁਹਾਡੇ ਹਾਂ ਵੀ ਗਾਰਦੀ ਲੈਣੀ ਅਸਲ 'ਚ।
ਰੌਲਾ ਇਸ ਗੱਲ ਦਾ ਹੀ ਸੀ, ਗਾਰਦ ਹੀ ਲੈਣੀ ਆ, ਫਿਰ ਫੁਕਰੀਆਂ ਮਾਰਨੀਆਂ ਨੇ, ਚਿੱਟੇ ਜਿਹੇ ਕੱਪੜੇ ਪਾ ਲੈਣ, ਤਿਲਕ ਲਾਣੇ ਇੱਧਰ ਉੱਧਰ, ਜੋ ਵੀ ਇਹ ਕਰਦੇ ਨੇ ਨਾ ਸੁਭਾਅ ਆ।
ਹੂੰ
ਤੇ ਮੈਂ ਇਹਨਾਂ ਨੂੰ ਕਹਿਣਾ ਵੀ ਧਿਆਨ ਨਾਲ ਰਹੋ, ਮੇਰਾ ਤੁਹਾਡਾ ਕੋਈ ਰੌਲਾ ਨਹੀਂ ਹੈ, ਪਰ ਜੇ ਤੁਸੀਂ ਚੁਰਾਸੀ ਵਾਲੀ ਗੱਲ ਕਰੋਗੇ, ਠੀਕ ਆ, ਤੇ ਫੇਰ ਸਭ ਕੁਝ ਮੈਨੂੰ ਆਉਂਦਾ, ਮੈਨੂੰ ਸਭ ਕੁਝ ਆਉਂਦਾ।
ਹੂੰ ਜੀ ਜੀ।
ਮੇਰੇ ਮੈਂ ਨਫ਼ਰਤ ਵਾਲਾ ਬੰਦਾ ਨਹੀਂ ਹੈ ਕਿ ਮੈਂ ਕਿਸੇ, ਜਿੰਨੀ ਗੱਲ ਸੀ ਉਹ ਮੁੱਕ ਗਈ, ਇੱਕ ਐਕਸੀਡੈਂਟਲ ਗੱਲ ਸੀਗੀ।
ਬਿਲਕੁਲ।
ਪਰ ਜੇ ਤੁਸੀਂ ਉਸ ਗੱਲ ਨੂੰ ਕਿਸੇ ਕੋਲ ਵਧਾਓਗੇ, ਜਾ ਕੇ ਫੁਕਰੀ ਮਾਰੋਗੇ, ਤਾਂ ਫੇਰ ਬਹੁਤ ਬੁਰੀ ਤਰ੍ਹਾਂ ਪੇਸ਼ ਆਵਾਂਗਾ। ਮੈਂ ਤੁਹਾਨੂੰ ਦੱਸ ਦਿੱਤੀ ਹੈ ਗੱਲ, ਇਹ ਗੱਲ ਦਾ ਧਿਆਨ ਰੱਖਿਓ।
ਜੀ ਜੀ।
ਪਰ ਉਂਝ ਮੇਰੀ ਕਿਸੇ ਨਾਲ ਵੀ ਕੋਈ ਦੁਸ਼ਮਣੀ ਨਹੀਂ ਹੈ, ਬਿਲਕੁਲ।
ਬਿਲਕੁਲ, ਗੱਲ ਗੱਲ ਬਹੁਤ ਸੋਚਣ ਵਾਲੀ ਹੈ।
ਇੱਕ ਗੱਲ ਸਰ, ਇੱਕ ਗੱਲ ਜਿਹੜੀ ਮੇਨ ਗੱਲ ਸੀ, ਗੱਲ ਮੇਰੇ ਤੇ ਸਭ ਤੋਂ ਵੱਡਾ ਗਲਬਾ ਕਿਵੇਂ ਪੈਂਦਾ ਆ ਕਿ ਉਹ ਬੰਦਾ ਆਰ ਐਸ ਐਸ ਦਾ ਜੁਆਇੰਟ ਸੈਕਟਰੀ ਆ,
ਜੀ ਜੀ। ਹੂੰ ਹੂੰ
ਜਿਹੜਾ ਕੁੱਟਿਆ ਗਿਆ, ਉਹਨੇ ਵੀ ਕਿਹਾ ਕਿ ਇਹ ਇੱਕ ਐਕਸੀਡੈਂਟ ਸੀ ਜੀ, ਮੈਨੂੰ ਨਹੀਂ ਸੀ ਪਤਾ ਵੀ ਉਹ ਬੰਦਾ ਕੌਣ ਹੈ, ਉਹਨੂੰ ਵੀ ਨਹੀਂ ਸੀ ਪਤਾ ਵੀ ਮੈਂ ਬੰਦਾ ਕੌਣ ਆ। ਇਹ ਗੱਲ ਬਿਲਕੁਲ ਸੱਚੀ ਆ ਕਿ ਸਾਨੂੰ ਦੋਵਾਂ ਨੂੰ ਇੱਕ ਦੂਜੇ ਦਾ ਪਤਾ ਨਹੀਂ ਸੀ ਵੀ ਅਸੀਂ ਕੌਣ ਆ।
ਜੀ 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 ਜੀ
ਯੂਪੀ ਨੰਬਰ ਗੱਡੀ ਹੋਣ ਕਰਕੇ ਉਹਨਾਂ ਨੂੰ ਭੁਲੇਖੇ ਨਾਲ ਇਹ ਹੋ ਗਿਆ ਕਿ ਸ਼ਾਇਦ ਕੋਈ ਬਦਮਾਸ਼ ਬੰਦੇ ਨੇ ਜਾਂ ਕੁਛ ਵੀ ਜਾਂ ਕੋਈ ਇਦਾਂ ਦੀ ਗੱਲ ਆ। ਪਰ ਜਿਹੜੇ ਇਹ ਬੰਦੇ ਸੀ ਸਾਰੇ, ਇਹ ਮੈਨੂੰ ਜਾਣਦੇ ਸੀ।
ਹੂੰ
ਇਹ ਉਸ ਗੱਲ ਆਏ ਵੀ ਅੱਜ ਗੱਲ ਬਣ ਗਈ ਆ। ਇਹ ਮੇਰੀ ਪੱਗ ਲਾਹੁਣ ਵਾਸਤੇ ਵੀ ਆਏ, ਇਹਨਾਂ ਤੋਂ ਨਹੀਂ ਲੱਥੀ।
ਹੂੰ ਹੂੰ
ਮੇਰੇ ਬੇਟੇ ਨੇ ਇਹਨਾਂ ਨੂੰ ਚਪੇੜਾਂ ਮਾਰੀਆਂ ਤੇ ਫਿਰ ਪਾਸੇ ਹੋ ਗਏ। ਇੱਕ ਇੱਕ ਹੀ ਚਪੇੜ ਮਾਰੀ ਤੇ ਪਾਸੇ ਹੋ ਗਏ। ਮੈਂ ਇਹਨਾਂ ਨੂੰ ਕਹਿਣਾ ਕਿ ਜਿੱਦਣ ਪੱਗ ਨੂੰ ਹੱਥ ਪੈ ਗਿਆ, ਜਿੱਦਣ ਕਿਤੇ ਪੱਗ ਨੂੰ ਹੱਥ ਪੈ ਗਿਆ ਤੇ ਸਿੰਘ ਸਿਰ ਹੀ ਲੁਹਾਉਂਦੇ ਹੁੰਦੇ ਆ, ਪੱਗ ਨਹੀਂ ਲੁਹਾਉਂਦੇ।
ਹੂੰ ਬਿਲਕੁਲ ਜੀ।
ਇਹ ਗੱਲ ਦਾ ਯਾਦ ਰੱਖਿਓ।
ਵੇਖੋ, ਗੱਲ ਇਹ ਹੈ ਵੀ ਅੱਜ ਪੰਜਾਬ ਦੇ ਹਾਲਾਤ, ਪਟਿਆਲਾ ਸ਼ਹਿਰ ਵਿੱਚ ਇੱਕ ਆਮ ਜਿਹਾ ਐਕਸੀਡੈਂਟ ਹੁੰਦਾ ਆ, ਗੱਡੀਆਂ ਰੋਡ ਤੇ ਚੱਲਦੀਆਂ ਲੱਗ ਜਾਂਦੀਆਂ, ਆਪਾਂ ਸੋਰੀ ਕਹਿ ਕੇ ਅੱਗੇ ਲੰਘ ਜਾਂਦੇ ਆ, ਪਰ ਉਸ ਗੱਲ ਨੂੰ ਹਿੰਦੂ ਤੇ ਸਿੱਖ ਰੰਗਤ ਦੇ ਕੇ ਇਹ ਗੱਲ ਕਹਿ ਦੇਣੀ ਕਿ ਚੁਰਾਸੀ ਸਿੱਖਾਂ ਨੂੰ ਭੁੱਲ ਗਈ ਹੈ, ਤੇ ਇਹ ਸਿੱਧਾ ਸਿੱਧਾ ਸਿੱਖਾਂ ਦੇ ਉੱਤੇ ਅਟੈਕ ਹੈ। ਤੇ ਜਿਹੜਾ ਇੱਥੋਂ ਦਾ ਐਮ ਐਲ ਏ ਕੋਹਲੀ ਹੈ, ਉਹਨੂੰ ਵੀ ਇਹ ਗੱਲ ਸੋਚ ਲੈਣੀ ਚਾਹੀਦੀ ਹੈ ਕਿ ਜੇ ਤੁਸੀਂ ਸਿੱਖ ਬਣ ਕੇ ਪੱਗਾਂ ਬੰਨ੍ਹਦੇ ਹੋ, ਇਹ ਗੱਲ ਤੁਹਾਡੇ ਤੇ ਵੀ ਲੱਗਦੀ ਹੈ, ਤੁਹਾਡੇ ਪੁਰਖਿਆਂ ਤੇ ਵੀ ਲੱਗਦੀ ਹੈ ਕਿ ਤੁਸੀਂ ਵੀ ਚੁਰਾਸੀ ਭੁੱਲ ਗਏ ਹੋ ਤੇ ਤੁਹਾਡੇ ਪੁਰਖਿਆਂ ਨੇ ਵੀ ਇਹ ਗੱਲ ਕਹੀ ਗਈ। ਤੇ ਜੇ ਤੁਸੀਂ ਆਪਣਿਆਂ ਨਾਲ ਨਹੀਂ ਨਾ ਖੜੋਗੇ ਤੇ ਦਿੱਲੀ ਦੀ ਸੰਧ ਬਣ ਕੇ ਰਹੋਗੇ, ਤੇ ਕੱਲ੍ਹ ਨੂੰ ਤੁਹਾਨੂੰ ਭਾਵੇਂ ਐਮ ਐਲ ਏ ਬਣ ਜਾਓ ਤੇ ਭਾਵੇਂ ਸਟੇਟ ਦੇ ਮੁੱਖ ਮੰਤਰੀ ਬਣ ਜਾਓ, ਤੁਹਾਨੂੰ ਉਹਨਾਂ ਨੇ ਪੈਰ ਦੀ ਜੁੱਤੀ ਬਣਾ ਕੇ ਰੱਖਣਾ ਵਾ। ਤੇ ਅੱਜ Baba Bakhshish Singh ਜੀ ਦੀ ਉਹ ਘਟਨਾ ਜਿਹੜੀ ਇਹਨਾਂ ਦੇ ਨਾਲ ਦੋ ਸੌ ਹਿੰਦੂ ਸੰਗਠਨਾਂ, ਦੋ ਸੌ ਹਿੰਦੂ ਲੋਕਾਂ ਵੱਲੋਂ, ਵੱਖ-ਵੱਖ ਹਿੰਦੂ ਸੰਗਠਨਾਂ ਵੱਲੋਂ ਇਹਨਾਂ ਨੂੰ ਘੇਰਾ ਪਾਇਆ ਗਿਆ ਔਰ ਹਿੰਦੂ ਸਿੱਖ ਦਾ ਮਸਲਾ ਬਣਾ ਕੇ ਇੱਕ ਐਕਸੀਡੈਂਟ ਕੇਸ ਨੂੰ ਕਿੱਥੋਂ ਤੱਕ ਲੈ ਕੇ ਫਿਰ ਕੀ ਕੁਝ ਕੀਤਾ ਗਿਆ, ਇਹ ਗੱਲ ਦੱਸਣੀ ਬੇਹੱਦ ਜ਼ਰੂਰੀ ਸੀ। ਔਰ ਵਾਰ-ਵਾਰ ਉਹ ਲੋਕ ਕਹਿੰਦੇ ਆ ਕਿ ਤੁਹਾਨੂੰ ਚੁਰਾਸੀ ਭੁੱਲ ਗਈ ਹੈ। ਸਿੱਖੋ, ਚੁਰਾਸੀ ਸਾਨੂੰ ਕਦੇ ਨਹੀਂ ਭੁੱਲਦੀ। ਅਸੀਂ ਚੁਰਾਸੀ ਦੇ ਵਿੱਚ ਜੋ ਸਾਡੇ ਨਾਲ ਹੋਇਆ, ਸਾਡੇ ਬੱਚਿਆਂ ਨਾਲ, ਸਾਡੀਆਂ ਧੀਆਂ ਨਾਲ ਹੋਇਆ, ਉਸ ਗੱਲ ਨੂੰ ਅਸੀਂ ਭੁੱਲਦੇ ਨਹੀਂ, ਸਦਾ ਯਾਦ ਰੱਖਦੇ ਹਾਂ। ਪਰ ਸਾਡਾ ਇਤਿਹਾਸ ਸਾਨੂੰ ਪਤਾ ਵਾ, ਸਾਨੂੰ ਯਾਦ ਕਰਾਉਣ ਦੀ ਲੋੜ ਨਹੀਂ। ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।